ਦੇਵੇ ਨਿਆਜ ਹਰ ਮੁਸ਼ਕਿਲ ਹੱਲ ਹੁੰਦੀ, ਇਹ ਸ਼ਾਨ ਮੇਰੇ ਦਸਤਗੀਰ ਦੀ। ਦਸਤਗੀਰ ਉਹਨੂੰ ਕਹਿੰਦੇ ਜਿਹੜਾ ਬਾਂਹ ਫੜ ਲੈਂਦਾ ਨਾ, ਤਾਂ ਫਿਰ ਉਹ ਕਦੀ ਉਹਦੀ ਬਾਂਹ ਨੂੰ ਛੱਡਦੇ ਨਹੀਂ ਹੈ। ਉਹ ਕਹਿੰਦੇ, ਬਸ ਤੂੰ ਵਿਸ਼ਵਾਸ ਰੱਖ, ਜੇ ਮੇਰਾ ਹੋ ਗਿਆ ਤਾਂ ਇੱਥੇ ਉੱਥੇ ਦੋਨਾਂ ਜਹਾਨਾਂ 'ਚ ਤੈਨੂੰ ਮੈਂ ਆਪ ਹੀ ਸੰਭਾਲੂ। ਇਹ ਯਕੀਨ, ਇਹ ਵਿਸ਼ਵਾਸ, ਕਿਉਂਕਿ ਯਾਦ ਰੱਖੋ, ਜੀਵਨ 'ਚ ਹਰ ਕਦਮ ਤੇ ਮੁਸ਼ਕਿਲਾਂ, ਪਰੇਸ਼ਾਨੀਆਂ, ਤਕਲੀਫਾਂ, ਦੁੱਖ ਖੜੇ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ज़िंदगी के हर मोड़ पर मुश्किलें तो खड़ी है, मगर जीतता वही है जिसकी सोच बड़ी है। ਜਿੱਤ ਉਹਦੀ ਹੁੰਦੀ ਜਿਹੜੀ ਸੋਚ ਬੜੀ ਰੱਖਦਾ ਹੈ ਕਿ ਮੈਂ ਮੁਸ਼ਕਿਲਾਂ ਤੋਂ ਨਹੀਂ ਡਰਨਾ। ਠੀਕ ਹੈ, ਸਾਹਮਣੇ ਹੁਣ ਬੰਦਾ ਕਹਿੰਦਾ ਕਿ ਸਾਹਮਣੇ ਕੋਈ ਕੁੱਤਾ ਖੜਾ ਹੈ, ਬਿੱਲੀ ਖੜੀ ਹੈ, ਸ਼ੇਰ ਵੀ ਖੜਾ ਹੈ, ਤਾਂ ਜੇ ਅੰਦਰ ਹੌਸਲਾ ਬੜਾ ਹੋਵੇ ਨਾ, ਵਿਸ਼ਵਾਸ ਬੜਾ ਹੋਵੇ ਔਰ ਇਹ ਪਤਾ ਹੋਵੇ ਕਿ ਮੇਰੇ ਨਾਲ ਬਹੁਤ ਬੜੀ ਤਾਕਤ ਹੈ, ਤਾਂ ਬੰਦਾ ਸ਼ੇਰਾਂ ਨਾਲ ਵੀ ਟਕਰਾ ਜਾਂਦਾ ਹੈ, ਕਿਉਂਕਿ ਪਤਾ ਹੈ ਕਿ ਮੇਰੀ ਰੱਖਿਆ ਕਰਨ ਵਾਲਾ ਇਹ ਸ਼ੇਰਾਂ ਤੋਂ ਬਹੁਤ ਸ਼ਕਤੀਸ਼ਾਲੀ ਹੈ। ਤਾਂ ਜਿਹਨੂੰ ਆਪਣੇ ਆਪ ਤੇ, ਆਪਣੇ ਰੱਬ ਤੇ ਵਿਸ਼ਵਾਸ ਨਾ ਹੋਵੇ, ਉਹ ਫਿਰ ਕੀ ਹੁੰਦਾ? ਮਾੜੀਆਂ ਮਾੜੀਆਂ ਮੁਸੀਬਤਾਂ ਨੂੰ ਦੇਖ ਕੇ ਰੋਣਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਇਹ ਯਾਦ ਰੱਖੋ ਕਿ ਸਦਕੇ ਜਾਵਾਂ ਮੈਂ ਗੌਸ ਦੇ ਨਾਮ ਉਤੋਂ, ਹੁੰਦੀ ਗਿਆਰ੍ਹਵੀਂ ਪੀਰਾਂ ਨੇ ਪੀਰ ਦੀ ਐ, ਦੇਵੇ ਨਿਆਜ ਹਰ ਮੁਸ਼ਕਿਲ ਹੱਲ ਹੁੰਦੀ, ਇਹ ਸ਼ਾਨ ਮੇਰੇ ਦਸਤਗੀਰ ਦੀ ਹੈ। ਤਾਂ ਹੀ ਤਾਂ ਕਹਿੰਦੇ ਨਾ, ਉਹ ਤੇ ਕਦੇ ਨਾ ਡੁੱਬਦੇ ਨੇ ਜਿਹੜੇ ਗੌਸ ਪਾਕ ਨੇ ਤਾਰੇ। ਜਰਾ ਗੌਰ ਕਰਨਾ, ਜੇ ਉਹਨਾਂ ਨੇ ਤਾਰ ਦਿੱਤੇ, ਫਿਰ ਕੋਈ ਤੂਫਾਨ ਉਹਨਾਂ ਨੂੰ ਡੁਬੋ ਨਹੀਂ ਸਕਦਾ, ਫਿਰ ਕੋਈ ਤਾਕਤ ਉਹਨਾਂ ਨੂੰ ਡੁਬੋ ਨਹੀਂ ਸਕਦੀ, ਕਿਉਂਕਿ ਬੜੀ ਰਹਿਮਤ ਹੁੰਦੀ ਹੈ ਫਕੀਰਾਂ ਦੇ ਵਚਨਾਂ ਨਾਲ ਜੁੜੀ ਹੋਈ, ਬੜੀ ਰਹਿਮਤ ਹੁੰਦੀ ਹੈ ਫਕੀਰਾਂ ਦੇ ਜੀਵਨ ਦੇ ਨਾਲ ਜੁੜੀ ਹੋਈ। ਬਸ ਗੱਲ ਤਾਂ ਸਾਡੇ ਵਿਸ਼ਵਾਸ ਦੀ ਹੈ। ਤਾਂ ਹੀ ਇੱਥੇ ਪਹਿਲਾ ਵਚਨ ਜੋ ਅਸੀਂ ਪੁੱਛਿਆ ਤੁਹਾਨੂੰ, ਪਹਿਲਾ ਸਵਾਲ ਕਿ ਤੁਸੀਂ ਪਾਣਾ ਕੀ ਚਾਹੁੰਦੇ ਹੋ, ਸੋਚੋ ਮਨ 'ਚ। ਔਰ ਹੁਣ ਦੂਜਾ ਸਵਾਲ ਕਿ ਜੋ ਤੁਸੀਂ ਪਾਣਾ ਚਾਹੁੰਦੇ ਹੋ, ਸੋਚ ਲਿਆ? ਸੋਚ ਲਿਆ ਸਾਰਿਆਂ ਨੇ? ਕਿਉਂਕਿ ਅੱਜ ਜਿੱਦਾਂ ਕਿਹਾ ਨਾ, ਖਾਲੀ ਨਹੀਂ ਭੇਜਣਾ, ਬਹੁਤ ਕੁਝ ਦੇ ਕੇ ਭੇਜਣਾ ਤੁਹਾਨੂੰ। ਇਸ ਕਰਕੇ ਕੀ ਪਾਣਾ ਚਾਹੁੰਦੇ ਹੋ ਤੁਸੀਂ? ਪਰ ਸੋਚ ਅੱਛੀ ਹੋਣੀ ਚਾਹੀਦੀ ਹੈ। ਅੱਛੀ ਦਾ ਮਤਲਬ ਕਿਸੇ ਦੀ ਬੁਰੀ ਨਹੀਂ ਹੋਣੀ ਚਾਹੀਦੀ, ਕਿਸੇ ਵਾਸਤੇ ਬੁਰੀ ਸੋਚ ਨਹੀਂ ਹੋਣੀ ਚਾਹੀਦੀ। ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਸਾਡਾ ਮਾਲਿਕ, ਉਹ ਸਾਡਾ ਪ੍ਰਭੂ ਪਰਮਾਤਮਾ, ਉਹ ਇਹ ਦੇਖਦਾ ਹੈ ਕਿ ਜਿਹਦੀ ਸੋਚ ਨੇਕ ਹੋਵੇ, ਅੱਛੀ ਹੋਵੇ, ਉਹਦੀ ਸੋਚ ਨੂੰ ਪੂਰਾ ਵੀ ਜ਼ਰੂਰ ਕਰਦਾ। ਤਾਂ ਜਿਹਦੀ ਸੋਚ ਕਿਸੇ ਦਾ ਘਰ ਵਿਗਾੜਨ ਦੀ ਹੋਵੇ, ਕਿਸੇ ਦਾ ਘਰ ਢਾਣ ਦੀ ਹੋਵੇ, ਉਹ ਕਦੀ ਰੱਬ ਨਹੀਂ ਕਰਦਾ। ਸਮਝ ਗਏ ਹੋ ਕਿ ਨਹੀਂ? ਇਸ ਲਈ ਕੀ ਚਾਹੁੰਦੇ ਹੋ ਤੁਸੀਂ? ਸੋਚੋ ਮਨ 'ਚ। ਸੋਚ ਲਿਆ? ਹੋ ਗਿਆ? ਜਵਾਬ ਨਹੀਂ ਆਇਆ। ਸੋਚ ਲਿਆ ਕੀ ਚਾਹੁੰਦੇ ਹੋ ਤੁਸੀਂ? ਸੋਚ ਲਿਆ? ਹੁਣ ਦੂਸਰਾ ਸਵਾਲ ਹੈ ਸਾਡਾ ਕਿ ਜੋ ਤੁਸੀਂ ਚਾਹੁੰਦੇ ਹੋ, ਚਾਹੇ ਕੋਈ ਮੁਸ਼ਕਿਲ ਹੈ, ਚਾਹੇ ਬਿਮਾਰੀ ਤੋਂ ਛੁਟਕਾਰਾ ਚਾਹੁੰਦੇ ਹੋ, ਚਾਹੇ ਕਾਰੋਬਾਰ 'ਚ ਬਰਕਤ ਚਾਹੁੰਦੇ ਹੋ, ਚਾਹੇ ਤੰਦਰੁਸਤੀ ਚਾਹੁੰਦੇ ਹੋ, ਚਾਹੇ ਤੁਸੀਂ ਬੱਚਿਆਂ ਨੂੰ ਚਾਹੁੰਦੇ ਕਿ ਪੇਪਰਾਂ 'ਚ ਸਫਲਤਾ ਮਿਲੇ, ਜਾਂ ਹੋਰ ਇਨਸਾਨ ਹੁੰਦਾ ਕਿ ਮੈਨੂੰ ਇੱਥੇ ਕਾਮਯਾਬੀ ਮਿਲੇ, ਜੋ ਵੀ ਤੁਸੀਂ ਚਾਹੁੰਦੇ ਹੋ, ਸੋਚ ਲਿਆ? ਹੁਣ ਦੂਸਰਾ ਸਵਾਲ ਕਿ ਜੋ ਤੁਸੀਂ ਚਾਹੁੰਦੇ ਹੋ, ਉਹਨੂੰ ਹਾਸਲ ਕਰਨ ਵਾਸਤੇ ਤੁਸੀਂ ਕੀ ਕਰ ਸਕਦੇ ਹੋ?
ਕਿਉਂਕਿ ਕੋਈ ਚੀਜ਼ ਮੁਫਤ 'ਚ ਨਹੀਂ ਮਿਲਦੀ। ਬੋਲੋ, ਸਮਝਦੇ ਹੋ ਕਿ ਨਹੀਂ? ਉਹਦੇ ਵਾਸਤੇ ਕੁਛ ਨਾ ਕੁਛ ਕਰਨਾ ਵੀ ਪੈਂਦਾ ਹੈ। ਜੇ ਬੰਦਾ ਸੋਚੇ, ਲੈ ਬਈ ਮੈਂ ਤਾਂ ਚਾਹੁੰਦਾ ਕਿ ਮੈਂ ਪ੍ਰਾਈਮ ਮਿਨਿਸਟਰ ਬਣ ਜਾਵਾਂ ਇੰਡੀਆ ਦਾ, ਤਾਂ ਸੋਚਣ ਨਾਲ ਹੀ ਪ੍ਰਾਈਮ ਮਿਨਿਸਟਰ ਨਹੀਂ ਬਣ ਜਾਣਾ, ਉਹਦੇ ਵਾਸਤੇ ਫਿਰ ਕਰਮ ਵੀ ਉੱਦਾਂ ਦੇ ਕਰਨੇ ਪੈਣੇ ਹੈ। ਇਸ ਲਈ ਦੂਜਾ ਸਵਾਲ ਹੈ, ਹੁਣ ਇੱਕ ਬੰਦਾ ਸੋਚੇ ਬੈਠਾ ਬੈਠਾ, ਮਾਲਕ ਕਹਿੰਦੇ ਸੋਚੋ ਕੀ ਚਾਹੁੰਦੇ ਹੋ। ਲੈ ਵੀ ਮੇਰਾ ਭਾਰ ਨਾ ਡੇਢ ਸੌ ਕਿਲੋ ਹੈ ਜਾਂ ਇੱਕ ਸੌ ਦਸ ਕਿਲੋ ਹੈ, ਮੈਂ ਚਾਹੁੰਦਾ ਕਿ ਮੈਂ ਐਨ ਪਝੱਤਰ ਕਿਲੋ ਦਾ ਫਿੱਟ ਹੋ ਜਾਵਾਂ, ਔਰ ਬੈਠੇ ਬਿਠਾਏ ਨੂੰ ਜਦੋਂ ਸਵੇਰੇ ਉੱਠਦਾ ਹੈ ਹੋ ਗਿਆ। ਤਾਂ ਇਦਾਂ ਨਹੀਂ, ਉਹਦੇ ਵਾਸਤੇ ਕਰਨਾ ਕੀ ਚਾਹੁੰਦੇ ਹਾਂ ਅਸੀਂ, ਯਾਨੀ ਉਹਦੇ ਵਾਸਤੇ ਕਿਹੜੀ ਕੀਮਤ ਦੇਣ ਨੂੰ ਤਿਆਰ ਹੈ। ਜੋ ਅਸੀਂ ਚਾਹੁੰਦੇ ਹਾਂ ਉਹਨੂੰ ਹਾਸਲ ਕਰਨ ਵਾਸਤੇ ਅਸੀਂ ਕੀ ਕਰਨ ਨੂੰ ਤਿਆਰ ਹਾਂ, ਕਿਉਂਕਿ ਇਹ ਜ਼ਰੂਰੀ ਹੈ, ਸਾਡੀ ਤਿਆਰੀ ਵੀ ਜ਼ਰੂਰੀ ਹੈ। ਜੇ ਸਾਡਾ ਓਵਰਵੇਟ ਹੈ ਤਾਂ ਫਿਰ ਅਸੀਂ ਉਹਨੂੰ ਹਾਸਲ ਕਰਨ ਵਾਸਤੇ ਕੀ ਕਰ ਸਕਦੇ ਹਾਂ ਅਸੀਂ? ਜ਼ਰਾ ਸੋਚੋ, ਸਮਝੋ, ਰਹਿਮਤ ਮਾਲਿਕ ਨੇ ਕਰਨੀ ਹੈ, ਪਰ ਨਾਲ ਨਾਲ ਤਿਆਰੀ ਸਾਨੂੰ ਵੀ ਕਰਨੀ ਪੈਣੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕਹਿਣਾ ਸਾਰੀ ਗੱਲ ਸਾਡੇ ਤੇ ਆ ਗਈ, ਯਾਨੀ ਤੁਹਾਡੇ ਤੇ ਆ ਗਈ, ਤੁਹਾਡੇ ਤੇ ਐ ਨਹੀਂ ਆਈ ਸਾਰੀ ਗੱਲ। ਹੁਣ ਤੀਸਰਾ ਸਵਾਲ ਹੈ ਸਾਡਾ, ਤੀਸਰਾ ਤਾਂ ਸਵਾਲ ਸਾਡਾ ਉਹ ਕੀ ਹੈ ਕਿ ਪਹਿਲਾਂ ਤੁਸੀਂ ਹਾਸਲ ਕੀ ਕਰਨਾ ਚਾਹੁੰਦੇ ਹੋ ਸੋਚੋ, ਫਿਰ ਦੂਜਾ ਸਵਾਲ ਹੈ ਕਿ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਉਹਦੇ ਵਾਸਤੇ ਕੀ ਕੀਮਤ ਦੇ ਸਕਦੇ ਹੋ, ਕੀ ਕਰ ਸਕਦੇ ਹੋ। ਕਿਉਂਕਿ ਹਰ ਚੀਜ਼ ਨੂੰ ਹਾਸਲ ਕਰਨ ਵਾਸਤੇ ਕੀਮਤ ਦੇਣੀ ਪੈਂਦੀ ਹੈ। ਕੀਮਤ ਦਾ ਮਤਲਬ ਸਿਰਫ ਇਹੀ ਨਾ ਸੋਚੋ ਕਿ ਪੈਸਾ ਹੀ ਹੁੰਦਾ। ਕੀਮਤ ਦਾ ਮਤਲਬ ਹੁੰਦਾ ਕਈ ਵਾਰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਆਪਣਾ ਸਮਾਂ ਦੇਣਾ ਪੈਂਦਾ ਹੈ, ਆਪਣੀ ਨੀਂਦ ਦੇਣੀ ਪੈਂਦੀ ਹੈ। ਹੁਣ ਜੇ ਬੰਦਾ ਕਹੇ ਮੈਂ ਫਿੱਟ ਹੋਣਾ ਚਾਹੁੰਦਾ ਹਾਂ ਤਾਂ ਕਿਹੜੀ ਕੀਮਤ ਦੇਣੀ ਹੈ? ਮੈਨੂੰ ਕੀਮਤ ਦੇਣੀ ਪੈਣੀ ਹੈ ਕਿ ਮੈਂ ਬੁਰੀਆਂ ਚੀਜ਼ਾਂ ਖਾਣੀਆਂ ਬੰਦ ਕਰ ਦੇਵਾਂ, ਮੈਂ ਫੈਟੀ ਚੀਜ਼ਾਂ ਖਾਣੀਆਂ ਬੰਦ ਕਰ ਦੇਵਾਂ। ਉਹ ਕੀਮਤ ਹੀ ਦੇ ਰਹੇ ਅਸੀਂ ਜਦੋਂ ਅਸੀਂ ਕੁਝ ਤਿਆਗ ਕਰਦੇ ਨਾ, ਤਿਆਗਣਾ, ਮੈਂ ਨੀਂਦ ਤਿਆਗੀ, ਮੈਂ ਨਸ਼ਾ ਤਿਆਗਿਆ, ਮੈਂ ਬੁਰੀ ਚੀਜ਼ ਤਿਆਗੀ, ਤਾਂ ਇਹ ਤਿਆਗ ਨੂੰ ਹੀ ਅਸੀਂ ਕਹਿੰਦੇ ਕਿ ਇਹ ਚੀਜ਼ ਨੂੰ ਹਾਸਲ ਕਰਨ ਵਾਸਤੇ ਆ ਮੈਂ ਕੀਮਤ ਦੇ ਰਿਹਾ, ਇਹਨੂੰ ਛੱਡ ਰਿਹਾ ਮੈਂ ਤਾਂ ਕਿ ਮੈਨੂੰ ਉਹ ਚੀਜ਼ ਮਿਲ ਸਕੇ। ਕਿਉਂਕਿ ਜੇ ਤੁਹਾਡੇ ਹੱਥ 'ਚ ਕੋਇਲਾ ਹੈ ਔਰ ਤੁਸੀਂ ਹੀਰੇ ਨਾਲ ਮੁੱਠੀ ਭਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਕੋਇਲਾ ਤੁਹਾਨੂੰ ਛੱਡਣਾ ਪੈਂਦਾ, ਫੇਰ ਹੀ ਤੁਸੀਂ ਹੀਰੇ ਨੂੰ ਪਕੜ ਸਕਦੇ ਹੋ। ਇਸ ਲਈ ਉਹਨੂੰ ਕਹਿੰਦੇ ਤੁਹਾਡੇ ਕੋਲੋਂ ਕੀ ਕੀਮਤ ਦੇਣ ਨੂੰ ਤਿਆਰ ਹੋ। ਹੁਣ ਜ਼ਰਾ ਗੌਰ ਕਰਨਾ, ਤੀਸਰਾ ਔਰ ਅੰਤਿਮ ਸਵਾਲ, ਫਿਰ ਇਹ ਗੱਲ ਨੂੰ ਅੱਗੇ ਲੈ ਕੇ ਚੱਲਾਂਗੇ। ਤੀਸਰਾ ਔਰ ਅੰਤਿਮ ਸਵਾਲ, ਕੀ ਤੁਹਾਨੂੰ ਉਹ ਰੱਬ ਤੇ, ਉਹਦੀ ਰਹਿਮਤ ਤੇ ਵਿਸ਼ਵਾਸ ਹੈ? ਹਜ਼ੂਰ ਤੇ ਵਿਸ਼ਵਾਸ ਹੈ? ਹੈ ਵਿਸ਼ਵਾਸ ਹੈ? ਯਕੀਨ? ਹੁਣ ਇਹ ਤਿੰਨ ਸਵਾਲ, ਪਹਿਲਾ ਤੁਸੀਂ ਚਾਹੁੰਦੇ ਕੀ ਹੋ, ਦੂਜਾ ਉਹਦੀ ਖਾਤਰ ਕੀਮਤ ਕੀ ਦੇ ਸਕਦੇ ਹੋ, ਕੀ ਕਰ ਸਕਦੇ ਹੋ, ਤੀਜਾ ਕੀ ਤੁਹਾਨੂੰ ਆਪਣੇ ਮਾਲਿਕ ਤੇ, ਆਪਣੇ ਰੱਬ ਤੇ ਜਾਂ ਹਜ਼ੂਰ ਦੇ ਵਚਨਾਂ ਤੇ ਵਿਸ਼ਵਾਸ ਹੈ?
ਹੈ ਨਾ? ਤਾਂ ਫਿਰ ਯਾਦ ਰੱਖੋ, ਫਿਰ ਯਾਦ ਰੱਖੋ, ਵਿਸ਼ਵਾਸ ਦਾ ਮਤਲਬ ਕੀ ਹੁੰਦਾ ਹੈ ਔਰ ਕੀਮਤ ਦੇਣ ਦਾ ਮਤਲਬ ਕੀ ਹੁੰਦਾ ਹੈ, ਕਿ ਕੁਝ ਮਸਲੇ ਐਸੇ ਹੁੰਦੇ ਹੈ ਕਿ ਜੀ ਜਿੱਥੇ ਬੰਦੇ ਨੂੰ ਆਪ ਕੋਸ਼ਿਸ਼ ਕਰਨੀ ਪੈਂਦੀ ਹੈ, ਤਾਂ ਕੁਝ ਜਗ੍ਹਾ ਐਸੀ ਹੁੰਦੀ ਜਿੱਥੇ ਉਹਦੀ ਰਹਿਮਤ ਦੀ ਬਹੁਤ ਜ਼ਰੂਰਤ ਹੁੰਦੀ, ਉਹਦੀ ਰਹਿਮਤ ਤੋਂ ਬਿਨਾਂ ਉਹ ਗੱਲ ਬਣ ਹੀ ਨਹੀਂ ਸਕਦੀ। ਜਿੱਦਾਂ ਆਪਾਂ ਦੱਸਿਆ, ਵੇਟ ਨੂੰ ਘੱਟ ਕਰਨਾ ਆ ਤਾਂ ਮੈਨੂੰ ਖਾਣ ਪੀਣ ਤੇ ਕੰਟਰੋਲ ਤਾਂ ਐਕਸਰਸਾਈਜ਼ ਕਰਨੀ ਪੈਣੀ ਹੈ। ਪਰ ਜੇ ਮੇਰੇ ਜੀਵਨ 'ਚ ਕੋਈ ਦੁੱਖ ਹੈ, ਕੋਈ ਪ੍ਰੋਬਲਮ ਹੈ, ਕੋਈ ਪਰੇਸ਼ਾਨੀ ਹੈ, ਕੋਈ ਮੇਰੀ ਵਿਗੜੀ ਨਹੀਂ ਬਣਦੀ, ਤਾਂ ਉੱਥੇ ਮੈਨੂੰ ਮਿਹਨਤ ਤਾਂ ਕਰਨੀ ਪੈਣੀ ਹੈ, ਉਹਦੇ ਨਾਲ ਨਾਲ ਮੈਨੂੰ ਉਹਦੀ ਰਹਿਮਤ ਦੀ ਵੀ ਜ਼ਰੂਰਤ ਹੈ, ਹੈ ਕਿ ਨਹੀਂ? ਇਸ ਲਈ ਜੇ ਜੀਵਨ 'ਚ ਖੁਸ਼ੀਆਂ ਚਾਹੁੰਦੇ ਹੋ, ਕਾਮਯਾਬੀ ਚਾਹੁੰਦੇ ਹੋ, ਤੰਦਰੁਸਤੀ ਚਾਹੁੰਦੇ ਹੋ, ਤਾਂ ਜੇ ਹੁਣ ਤੁਸੀਂ ਕਹਿੰਦੇ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ, ਆਪਣੇ ਰੱਬ ਤੇ ਵਿਸ਼ਵਾਸ ਹੈ, ਤਾਂ ਮੈਂ ਕਿਹੜੀ ਕੀਮਤ ਦੇ ਕੇ ਉਹਦੀਆਂ ਰਹਿਮਤਾਂ ਪ੍ਰਾਪਤ ਕਰ ਸਕਦਾ ਹਾਂ? ਤਾਂ ਉਹ ਕੀਮਤ ਹੈ ਹਜ਼ੂਰ ਦੇ ਬਚਨਾਂ ਅਨੁਸਾਰ ਉਹਨਾਂ ਦੇ ਨਾਮ ਦੀ ਨਿਆਜ਼, ਕਿਉਂਕਿ ਜਦੋਂ ਨਿਆਜ਼ ਇਨਸਾਨ ਦੇ ਦਿੰਦਾ ਹੈ ਤਾਂ ਬਿਗੜੀ ਹੱਲ ਹੋਣੀ ਸ਼ੁਰੂ ਹੋ ਜਾਂਦੀ ਹੈ, ਬਿਗੜੀ ਬਣਨੀ ਸ਼ੁਰੂ ਹੋ ਜਾਂਦੀ ਹੈ, ਮੁਸ਼ਕਿਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ ਹੈ। ਨਹੀਂ ਤਾਂ ਸੱਚ ਦੱਸਿਓ, ਇਸ ਵੇਲੇ ਪੰਡਾਲ ਭਰਿਆ ਹੋਇਆ ਹੈ ਔਰ ਬਾਹਰ ਵੀ ਬਹੁਤ ਸੰਗਤ ਬੈਠੀ ਹੈ, ਤੁਸੀਂ ਜਿੰਨੇ ਵੀ ਜੀਵ ਬੈਠੇ ਹੋ। ਅੱਛਾ, ਕਿਹੜੇ ਕਿਹੜੇ ਜੀਵ ਹੈ ਉਹ ਕਿ ਜਿਨ੍ਹਾਂ ਨੇ ਨਿਆਜ਼ ਦਿੱਤੀ ਤਾਂ ਮਾਲਕਾਂ ਨੇ ਉਹਨਾਂ ਦੇ ਮਸਲੇ ਹੱਲ ਕਰ ਦਿੱਤੇ? ਹੱਥ ਖੜਾ ਕਰਕੇ ਦੱਸੋ ਸਾਨੂੰ ਕਿ ਉਹਨਾਂ ਨੂੰ ਲੱਗਾ ਕਿ ਵਾਕਈ ਆਹ ਮੁਸ਼ਕਿਲ ਸੀ, ਆਹ ਪ੍ਰੋਬਲਮ ਸੀ, ਆਹ ਜੀਵਨ 'ਚ ਕਮੀ ਸੀ ਸਾਡੇ, ਤੇ ਉਹਦੀ ਰਹਿਮਤ ਨਾਲ ਪੂਰੀ ਹੋ ਗਈ। ਇਹ ਤਾਂ ਪ੍ਰਤੱਖ ਹੁੰਦਾ ਹੈ, ਕਿਉਂਕਿ ਜਿੱਦਾਂ ਕਮਰ ਅਲੀ ਦਰਵੇਸ਼ ਨੇ ਕਿਹਾ ਨਾ, ਓਏ ਹਜ਼ੂਰ ਦੀ ਗੱਲ ਕਰਦਾ ਆ, ਉਹ ਹਜ਼ੂਰ ਦੇ ਗੁਲਾਮ ਦਾ ਹੀ ਨਾਮ ਲੈ ਕੇ ਪੱਥਰ ਚੱਕ ਲਓ। ਇੱਕ ਉਂਗਲ ਲਾਣੀ ਬਸ ਗਿਆਰਾਂ ਬੰਦਿਆਂ ਨੇ, ਨਾ ਦਸ ਨਾ ਬਾਰਾਂ, ਇੱਕੋ ਹੀ ਉਂਗਲ, ਦੂਜੀ ਵੀ ਲਾਉਣ ਦੀ ਲੋੜ ਨਹੀਂ, ਚੱਕੋ। ਤੇ ਕਹਿੰਦੇ ਜਦੋਂ ਯਾ ਕਮਰ ਅਲੀ ਦਰਵੇਸ਼ ਕਿਹਾ, ਪੱਥਰ ਚੱਕ ਹੋ ਗਿਆ। ਉਹ ਕਹਿੰਦੇ ਜਦ ਤੱਕ ਦੁਨੀਆ ਰਹੇਗੀ ਨਾ, ਪੱਥਰ ਇੱਦਾਂ ਹੀ ਰਹੇਗਾ, ਔਰ ਜਦ ਵੀ ਕੋਈ ਨਾਮ ਲਏਗਾ ਨਾ, ਇੱਦਾਂ ਹੀ ਪੱਥਰ ਉਠਾਏਗਾ ਔਰ ਯਾਦ ਕਰੇਗਾ ਕਿ ਗੌਸ ਦੇ ਗੁਲਾਮਾਂ 'ਚ ਇਹ ਸ਼ਕਤੀ ਹੈ, ਤਾਂ ਗੌਸ ਕੀ ਕਰ ਸਕਦੇ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਕਹਿੰਦੇ, चाहे तो इशारों से अपने काया ही पलट दें दुनिया की, ये शान है खिदमतगारों की, सरकार का आलम क्या होगा। ਕਿ ਜਿਹੜੇ ਉਹਦੇ ਦਰ ਦੇ ਮੰਗਤੇ, ਉਹਦਾ ਨਾਮ ਲੈਣ ਵਾਲੇ, ਉਹਨਾਂ ਦੀ ਇਹ ਤਾਕਤ ਹੈ, ਤਾਂ ਕਹਿੰਦੇ ਸਰਕਾਰ ਦਾ ਆਲਮ ਫਿਰ ਕੀ ਹੋਣਾ ਹੈ। ਇਸ ਲਈ ਵਿਸ਼ਵਾਸ ਦੀ ਗੱਲ ਹੈ, ਯਕੀਨ ਦੀ ਗੱਲ ਹੈ, ਭਰੋਸੇ ਦੀ ਗੱਲ ਹੈ। ਸੋ ਜਿਨ੍ਹਾਂ ਅੰਦਰ ਪਿਆਰ ਹੈ, ਵਿਸ਼ਵਾਸ ਹੈ, ਉਹ ਬਹੁਤ ਕੁਝ ਲੈ ਕੇ ਜਾਂਦੇ ਹੈ। ਔਰ ਇਹ ਖੁਸ਼ੀਆਂ ਦੇ ਦਿਨ ਤੇ ਤੁਸੀਂ ਵੀ ਇੱਕ ਪਿਆਰ, ਇੱਕ ਵਿਸ਼ਵਾਸ ਅਗਰ ਰੱਖਦੇ ਹੋ ਤਾਂ ਤੁਸੀਂ ਵੀ ਬਹੁਤ ਕੁਝ ਲੈ ਜਾਣਾ ਹੈ। ਔਰ ਵੈਸੇ ਵੀ ਇੱਥੇ ਦੱਸਣਾ ਚਾਹਾਂਗੇ, ਕਿਉਂਕਿ ਟਾਈਮ ਕਾਫੀ ਹੋ ਗਿਆ, ਇਸ ਲਈ ਸਤਸੰਗ ਨੂੰ ਥੋੜਾ ਸ਼ਾਰਟ ਕਰਾਂਗੇ, ਸਮਾਪਤੀ ਤਰਫ ਲੈ ਕੇ ਜਾਵਾਂਗੇ।
ਔਰ ਇੱਥੇ ਇਹ ਗੱਲ ਵੀ ਕਹਿਣਾ ਚਾਹਾਂਗੇ ਕਿ ਬੜੇ ਬੜੇ ਵਿਦਵਾਨ ਹੋਏ ਐ। ਦੇਖੋ, ਉਹ ਵਿਦਵਾਨ ਵੀ ਕੀ ਇਸ਼ਾਰਾ ਕਰਦੇ ਐ। ਇੱਥੇ ਸਾਨੂੰ ਚਨਕਿਆ ਦੀ ਇੱਕ ਗੱਲ ਯਾਦ ਆ ਗਈ ਕਿ ਚਨਕਿਆ ਕੀ ਕਹਿੰਦੇ ਹੈ। ਉਹ ਕਹਿੰਦੇ ਜੇ ਜੀਵਨ 'ਚ ਸਮਰਾਟ ਬਣਨਾ ਨਾ, ਕਾਮਯਾਬ ਹੋਣਾ ਹੈ, ਸਫਲ ਹੋਣਾ ਹੈ, ਤਾਂ ਫਿਰ ਉਹਨੇ ਕੀ ਕਿਹਾ ਹੈ ਕਿ दयाहीन धर्म को छोड़ दो। ਇਹ ਗੱਲ ਕੱਲਾ ਕੱਲਾ ਪੁਆਇੰਟ ਯਾਦ ਕਰਨਾ। दयाहीन धर्म को छोड़ दो, ज्ञानहीन गुरु को छोड़ दो, झगड़ालू और हर वक्त क्रोध करने वाले इंसान को छोड़ दो, जो आदतें तुम्हें कमजोर और रोगी बना दें, उन आदतों को छोड़ दो। ਕਿਹੜਾ ਕਿਹੜਾ ਪੁਆਇੰਟ ਕਿਹਾ? ਕਿਹੜੀ ਚੀਜ਼ ਸਾਨੂੰ ਛੱਡਣ ਨੂੰ ਕਿਹਾ? ਪਹਿਲੀ ਗੱਲ ਕਹੀ, दयाहीन धर्म को छोड़ दो, ਕਿ ਜਿਸ ਧਰਮ ਵਿੱਚ ਦਇਆ ਨਾ ਹੋਵੇ। ਬੰਦਾ ਕਹਿੰਦਾ ਮੈਂ ਇਹ ਧਰਮ ਨਾਲ ਜੁੜਿਆ, ਪਰ ਕਹਿੰਦੇ ਜੀ ਉਹ ਚ ਦਇਆ ਨਹੀਂ ਹੈ, ਉਹ ਚ ਪ੍ਰੇਮ ਨਹੀਂ ਹੈ, ਤਾਂ ਕਹਿੰਦੇ ਉਹ ਧਰਮ ਨੂੰ ਛੋੜ ਦਿਓ, ਕਿਉਂਕਿ ਦਇਆਹੀਨ ਧਰਮ ਕਦੀ ਸਾਨੂੰ ਰੱਬ ਤੱਕ ਲੈ ਕੇ ਨਹੀਂ ਜਾ ਸਕਦਾ। ਫਿਰ ਆਪਣਾ ਜੀਵਨ ਖਰਾਬ ਕਰਨ ਦੀ ਗੱਲ ਹੈ। दयाहीन धर्म को छोड़ दो, ਕਿਉਂਕਿ ਪਰਮਾਤਮਾ ਦੇ ਘਰ ਦਾ ਸਭ ਤੋਂ ਪਹਿਲਾ ਨਿਯਮ ਇਹੀ ਹੈ ਕਿ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਦਿਆਲੂਪਨ ਹੋਣਾ ਚਾਹੀਦਾ ਹੈ। ਤੇਰੇ ਅੰਦਰ ਕਿਸੇ ਨੂੰ ਕਸ਼ਟ ਦੇਣ ਦੀ, ਤਕਲੀਫ ਦੇਣ ਦੀ ਭਾਵਨਾ ਨਹੀਂ ਹੋਣੀ ਚਾਹੀਦੀ, ਕਿਉਂਕਿ ਦਿਆਲੂ ਇਨਸਾਨ ਹੀ ਉਹਦੀਆਂ ਰਹਿਮਤਾਂ ਤੱਕ ਪਹੁੰਚਦਾ ਹੈ। ਸੋ ਪਹਿਲੀ ਚੀਜ਼ ਕਿਹੜੀ ਕਹੀ? दयाहीन धर्म को छोड़ दो। ਔਰ ਦੂਸਰੀ ਗੱਲ ਕਿਹੜੀ ਕਹੀ? ਕਿ ज्ञानहीन गुरु को छोड़ दो। ਕਿ ਕਈ ਵਾਰ ਇਨਸਾਨ ਗੁਰੂ ਤਾਂ ਬਣਾ ਲੈਂਦਾ ਹੈ ਪਰ ਗਿਆਨਹੀਨ। ਗਿਆਨਹੀਨ ਦਾ ਮਤਲਬ, ਗਿਆਨਹੀਨ ਜਾਂ ਧਰਮ ਦਇਆਹੀਨ ਦਾ ਮਤਲਬ ਸਮਝਦੇ ਹੋ ਕਿ ਨਹੀਂ? ਦਇਆਹੀਨ ਮਤਲਬ ਜਿਹਦੇ ਅੰਦਰ ਦਇਆ ਹੋਵੇ ਹੀ ਨਾ, ਜਿਹੜਾ ਦੂਜਿਆਂ ਤੇ ਜ਼ੁਲਮ ਕਰਨ ਵਾਲਾ ਹੋਵੇ, ਦੂਜਿਆਂ ਨੂੰ ਤਕਲੀਫ ਦੇਣ ਵਾਲਾ ਹੋਵੇ, ਕਹਿੰਦੇ ਉਹ ਸਮਝ ਲਓ ਦਇਆਹੀਨ ਹੈ। ਔਰ ਐਸਾ ਦਇਆਹੀਨ ਇਨਸਾਨ ਕਦੀ ਰੱਬ ਤੱਕ ਨਹੀਂ ਪਹੁੰਚ ਸਕਦਾ। ਇਹ ਯਾਦ ਰੱਖਣਾ ਸਾਰਿਆਂ ਨੇ। ਔਰ ਦੂਜੀ ਗੱਲ ਕਹਿੰਦੇ, ज्ञानहीन गुरु को छोड़ दो। ਉਹ ਗੁਰੂ ਨੂੰ ਕੀ ਕਰਨਾ ਜਿਹੜਾ ਸਾਨੂੰ ਸਹੀ ਔਰ ਗਲਤ ਦਾ ਮਤਲਬ ਹੀ ਨਾ ਸਮਝਾ ਸਕੇ, ਸਾਨੂੰ ਜੀਵਨ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਸ ਰਸਤੇ ਤੇ ਚੱਲ ਕੇ ਸਾਨੂੰ ਕਾਮਯਾਬੀ ਮਿਲਣੀ ਹੈ, ਸਫਲਤਾ ਮਿਲਣੀ ਹੈ, ਕਿਹੜਾ ਰਸਤਾ ਸਾਨੂੰ ਰੱਬ ਤੱਕ ਲੈ ਕੇ ਜਾਂਦਾ ਹੈ, ਜਿਹੜਾ ਇਹ ਗੁਰੂ ਦੱਸ ਹੀ ਨਾ ਪਾਵੇ, ਕਹਿੰਦੇ ਐਸੇ ਗੁਰੂ ਨੂੰ ਛੱਡ ਦਿਓ। ਕਿਉਂਕਿ ਗੁਰੂ ਨਾਲ ਅਸੀਂ ਕਿਉਂ ਜੁੜਦੇ ਹਾਂ? ਗਿਆਨ ਦੀ ਖਾਤਰ, ਕੁਝ ਸਿੱਖਣ ਦੀ ਖਾਤਰ, ਕੁਝ ਸਮਝਣ ਦੀ ਖਾਤਰ। ਜਦੋਂ ਗੁਰੂ ਦੇ ਨਾਲ ਜੁੜ ਕੇ ਸਾਨੂੰ ਉਹ ਸਮਝ ਮਿਲਦੀ ਹੈ, ਗਿਆਨ ਮਿਲਦਾ ਹੈ, ਜੀਵਨ ਜੀਣ ਦੀ ਕਲਾ ਮਿਲਦੀ ਹੈ, ਤਾਂ ਫਿਰ ਸਹੀ ਮਾਇਨੇ 'ਚ ਗੁਰੂ ਦਾ ਲਾਭ ਹੈ। ਔਰ ਜੇ ਗਿਆਨ ਹੀ ਨਾ ਗੁਰੂ ਕੋਲੋਂ ਮਿਲੇ ਤਾਂ ਫਿਰ ਚਣਕਿਆ ਕਹਿੰਦੇ ਫਿਰ ਛੱਡ ਦੇ, ज्ञानहीन गुरु को छोड़ दो, ਕਿਉਂਕਿ ਜੀਵਨ ਬੜਾ ਥੋੜਾ ਹੈ ਇਹ, ਇੱਕ ਵੀ ਪਲ ਇਹਦਾ ਵਿਅਰਥ ਨਹੀਂ ਜਾਣਾ ਚਾਹੀਦਾ। दयाहीन धर्म को छोड़ दो, ज्ञानहीन गुरु को छोड़ दो, और झगड़ालू झगड़ालू और हर वक्त क्रोध करने वाले इंसान को छोड़ दो। ਫਿਰ ਕਹਿੰਦੇ ਜਿਹੜਾ ਹਰ ਵੇਲੇ ਝਗੜਾ ਹੀ ਕਰੀ ਜਾਵੇ ਨਾ, ਹਰ ਵੇਲੇ ਕ੍ਰੋਧ ਕਰੀ ਜਾਵੇ, ਉਹ ਕੋਈ ਵੀ ਹੋਵੇ, ਉਹਨੂੰ ਛੱਡ ਦੇ, ਨਹੀਂ ਤਾਂ ਤੇਰੀ ਜ਼ਿੰਦਗੀ ਸਦਾ ਦੁੱਖਾਂ ਨਾਲ ਹੀ ਭਰੀ ਰਹੇਗੀ। ਇਸ ਲਈ ਜ਼ਰਾ ਸੋਚੋ, ਸਮਝੋ। ਇੱਥੇ ਤੁਹਾਨੂੰ ਹੁਣ ਤੁਸੀਂ ਕਹੋਗੇ ਜੀ ਮੇਰੀ ਪਤਨੀ ਬੜੀ ਝਗੜਾਲੂ ਹੈ ਜਾਂ ਮੇਰਾ ਪਤੀ ਬੜਾ ਝਗੜਾਲੂ ਹੈ, ਕੀ ਛੱਡ ਦਈਏ ਉਹਨੂੰ? ਜ਼ਰਾ ਗੌਰ ਕਰਨ ਵਾਲੀ ਗੱਲ ਹੈ, ਜ਼ਰਾ ਸਮਝਣ ਵਾਲੀ ਗੱਲ ਹੈ। ਸੋ ਅਸੀਂ ਰਿਸ਼ਤੇ ਤੋੜਨ ਨੂੰ ਨਹੀਂ ਕਹਿੰਦੇ। ਫਿਰ ਤੇ ਕੀ ਕਰ ਸਕਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਉਸ ਅਵਸਥਾ ਤੇ ਲਿਜਾ ਸਕਦੇ ਹਾਂ ਮੈਡੀਟੇਸ਼ਨ ਕਰਕੇ, ਧਿਆਨ ਕਰਕੇ, ਕਿ ਜਿੱਥੇ ਜਿੱਦਾਂ ਅਸੀਂ ਦੱਸੀਦਾ ਨਾ ਕਿ ਇੱਕ ਫਕੀਰ ਬੈਠੇ ਹੈ, ਇੱਕ ਆਦਮੀ ਆਇਆ, ਫਕੀਰਾਂ ਨੂੰ ਬੁਰਾ ਭਲਾ ਬੋਲਣ ਲੱਗ ਪਿਆ। ਫਕੀਰ ਸੁਣਦੇ ਰਹੇ, ਜਦੋਂ ਬੋਲ ਕੇ ਚਲਾ ਗਿਆ ਤਾਂ ਕਿਸੇ ਨੇ ਪੁੱਛਿਆ, ਮਹਾਰਾਜ ਤੁਸੀਂ ਇਹਨੂੰ ਜਵਾਬ ਨਹੀਂ ਦਿੱਤਾ, ਉਹ ਇੰਨਾ ਕੁਝ ਤੁਹਾਨੂੰ ਬੁਰਾ ਬੋਲ ਗਿਆ, ਤੁਸੀਂ ਬੋਲੇ ਕਿਉਂ ਨਹੀਂ? ਕਹਿੰਦੇ ਭਾਈ ਉਹ ਬੋਲਿਆ, ਉਹ ਬੋਲਿਆ, ਉਹ ਆਪਣਾ ਕਰਮ ਕਰ ਰਿਹਾ ਸੀ, ਪਰ ਅਸੀਂ ਅੰਦਰੋਂ ਆਨੰਦ ਨਾਲ ਇੰਨੇ ਭਰਪੂਰ ਸੀ ਕਿ ਉਹਦੀ ਬੁਰਾਈ ਸਾਡੇ ਤੱਕ, ਸਾਡੇ ਹਿਰਦੇ ਤੱਕ ਪਹੁੰਚੀ ਨਹੀਂ, ਕਿਉਂਕਿ ਸਾਡਾ ਹਿਰਦਾ ਇੰਨੇ ਆਨੰਦ ਨਾਲ ਭਰਿਆ ਹੈ ਕਿ ਉਹਦੇ ਬੁਰੇ ਬੋਲ ਵੀ ਸਾਡੇ ਅੰਦਰ ਜਾ ਕੇ ਆਨੰਦਮਈ ਬਣ ਜਾਂਦੇ ਆ। ਨਾਲੇ ਦੂਸਰੀ ਚੀਜ਼, ਅਸੀਂ ਇਸ ਲਈ ਸ਼ਾਂਤ ਬੈਠੇ ਹਾਂ ਕਿ ਕੁਦਰਤ ਸਾਡਾ ਇਮਤਿਹਾਨ ਲੈ ਰਹੀ ਸੀ ਕਿ ਉਹ ਬੁਰਾ ਬੋਲ ਰਿਹਾ ਤਾਂ ਦੇਖੀਏ ਇਹਨੂੰ ਕ੍ਰੋਧ ਆਂਦਾ ਕਿ ਨਹੀਂ ਆਂਦਾ, ਇਹਨੂੰ ਗੁੱਸਾ ਆਂਦਾ ਜਾਂ ਨਹੀਂ ਆਂਦਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੱਚੇ ਦਾ ਟੀਚਰ ਇਮਤਿਹਾਨ ਲੈਂਦਾ ਨਾ, ਇਹਨੂੰ ਔਖਾ ਸਵਾਲ ਪਾ ਕੇ ਦੇਖੀਏ ਕਿ ਇਹਨੂੰ ਸਵਾਲ ਆਂਦਾ ਜਾਂ ਨਹੀਂ ਆਂਦਾ। ਜੇ ਬੱਚਾ ਉਹਦਾ ਜਵਾਬ ਦੇ ਦਿੰਦਾ ਤਾਂ ਪਾਸ ਹੋ ਜਾਂਦਾ, ਜੇ ਜਵਾਬ ਨਹੀਂ ਦਿੰਦਾ ਤਾਂ ਫੇਲ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਾਡੇ ਮੂਹਰੇ ਕੋਈ ਮੁਸ਼ਕਿਲ ਹਾਲਾਤ ਆਉਂਦੇ ਆ ਨਾ, ਤਾਂ ਇਹ ਨਾ ਸੋਚੋ ਉਹ ਮੈਨੂੰ ਬੁਰਾ ਬੋਲ ਰਿਹਾ, ਬਲਕਿ ਇਹ ਸੋਚੋ ਕਿ ਕਿਤੇ ਨਾ ਕਿਤੇ ਕੁਦਰਤ ਮੇਰਾ ਇਮਤਿਹਾਨ ਲੈ ਰਹੀ ਹੈ ਕਿ ਮੈਂ ਇਹਨੂੰ ਬਰਦਾਸ਼ਤ ਕਰ ਸਕਦਾ ਕਿ ਨਹੀਂ, ਮੈਂ ਇਦਾਂ ਦੇ ਹਾਲਾਤ ਨੂੰ ਸੰਭਾਲ ਸਕਦਾ ਜਾਂ ਨਹੀਂ, ਇਦਾਂ ਦੇ ਹਾਲਾਤ ਵਿੱਚ ਮੈਂ ਆਪਣਾ ਆਪਾ ਖੋ ਦਿੰਦਾ ਆ ਜਾਂ ਮੈਂ ਅੰਦਰੋਂ ਸ਼ਾਂਤ ਰਹਿ ਕੇ ਆਪਣੇ ਰੱਬ ਦੇ ਇਹ ਕੁਦਰਤ ਦੇ ਇਮਤਿਹਾਨ ਵਿੱਚੋਂ ਪਾਸ ਹੋਵਾਂ, ਕਿਉਂਕਿ ਪਾਸ ਹੋਣ ਵਾਲਾ ਹੀ ਅੱਗੇ ਵੱਧਦਾ ਹੈ। ਤਾਂ ਹੀ ਅਸੀਂ ਕਹੀਦਾ ਨਾ ਕਿ ਪੂਰਾ ਰੋਮਨ ਸਾਮਰਾਜਿਆ, ਪੂਰਾ ਰੋਮਨ ਸਾਮਰਾਜਿਆ, ਰੋਮਨ ਸਾਮਰਾਜਿਆ ਉਹ ਸੀ, ਉਹ ਰਾਜਾ ਸੀ। ਕਿਹੜਾ ਰਾਜਾ? ਜਿਨ੍ਹਾਂ ਨੇ ਜੀਸਸ ਦੇ ਹੱਥਾਂ ਪੈਰਾਂ 'ਚ ਕਿੱਲ ਠੋਕ ਕੇ ਸਲੀਬ ਤੇ ਚੜਾਇਆ, ਕੋੜੇ ਮਾਰੇ, ਤਕਲੀਫਾਂ ਦਿੱਤੀਆਂ। ਕਹਿੰਦੇ ਰੋਮਨ ਸਾਮਰਾਜਿਆ ਨੇ ਪੂਰੀ ਕੋਸ਼ਿਸ਼ ਕਰ ਲਈ ਜੀਸਸ ਨੂੰ ਕ੍ਰੋਧ ਦਿਲਾਉਣ ਦੀ, ਜੀਸਸ ਨੂੰ ਗੁੱਸਾ ਦਿਲਾਉਣ ਦੀ, ਕਿ ਜੀਸਸ ਦੇ ਮੂੰਹ ਚੋਂ ਕੁਝ ਬੁਰਾ ਨਿਕਲੇ। ਇੰਨੀਆਂ ਤਕਲੀਫਾਂ ਦਿੱਤੀਆਂ, ਪਰ ਪੂਰਾ ਰੋਮਨ ਸਾਮਰਾਜਿਆ ਮਿਲ ਕੇ ਵੀ ਜੀਸਸ ਨੂੰ ਕ੍ਰੋਧ ਨਹੀਂ ਦਵਾ ਸਕਿਆ। ਉਹ ਤਾਂ ਵੀ ਸ਼ਾਂਤੀ ਦੀ ਮੂਰਤ ਬਣੇ ਰਹੇ। ਕਿਉਂ? ਕਿਉਂਕਿ ਉਹਨਾਂ ਅੰਦਰ ਗੁੱਸਾ ਸੀਗਾ ਹੀ ਨਹੀਂ, ਔਰ ਜਿਹੜੀ ਚੀਜ਼ ਅੰਦਰ ਹੈ ਹੀ ਨਹੀਂ ਸੀ ਉਹ ਬਾਹਰ ਕਿੱਥੋਂ ਆਣੀ ਹੈ? ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਇੱਕ ਤੁਸੀਂ ਦੇਖਦੇ ਨੇ ਇੱਕ ਔਰੇਂਜ ਦਾ, ਇੱਕ ਔਰੇਂਜ ਹੈ, ਔਰੇਂਜ ਦਾ ਰਸ ਕੱਢਦੇ ਹੋ ਤਾਂ ਔਰੇਂਜ ਅੰਦਰ ਔਰੇਂਜ ਦਾ ਰਸ ਹੀ ਹੈ, ਉਹਦੇ ਚੋਂ ਤਰਬੂਜ ਦਾ ਰਸ ਕਦੀ ਬਾਹਰ ਆ ਹੀ ਨਹੀਂ ਸਕਦਾ। ਉਹਨੂੰ ਜਿੰਨਾ ਮਰਜ਼ੀ ਮਸਲ ਦਿਓ, ਜਿੰਨਾ ਮਰਜ਼ੀ ਉਹਨੂੰ ਸਮੈਸ਼ ਕਰ ਦਿਓ, ਗ੍ਰਾਈਂਡਰ 'ਚ ਪਾ ਕੇ ਪੀਸ ਦਿਓ, ਰਹਿਣਾ ਉਹਨਾਂ ਫਿਰ ਵੀ ਔਰੇਂਜ ਹੀ ਹੈ, ਕਿਉਂਕਿ ਉਹਦੇ ਅੰਦਰ ਹੈ ਹੀ ਉਹ। ਹੁਣ ਇੱਕ ਇਨਸਾਨ ਦੇ ਅੰਦਰ ਜਦੋਂ ਸ਼ਾਂਤੀ ਹੁੰਦੀ, ਪ੍ਰੇਮ ਹੁੰਦਾ, ਤਾਂ ਫਿਰ ਹੀ ਉਸ ਮੰਜ਼ਿਲ ਤੇ ਹੁੰਦਾ ਹੈ। ਦਇਆ ਦਾ ਸਾਗਰ।
ਜਰਾ ਹੁਣ ਇੱਥੇ ਸਮਝਣਾ ਕਿ ਅਗਰ ਕੋਈ ਤੁਹਾਨੂੰ ਬੁਰਾ ਬੋਲਦਾ, ਤੁਸੀਂ ਵੀ ਇਹ ਨਾ ਸੋਚੋ, ਭਲੇ ਇਹ ਸੋਚੋ, ਸ਼ਾਇਦ ਮੇਰਾ ਇਮਤਿਹਾਨ ਲੈ ਰਹੀ ਹੈ ਕੁਦਰਤ ਭਾਈ, ਇੱਥੇ ਮੈਂ ਚੈੱਕ ਕਰਨਾ ਆਪਣੇ ਆਪ ਨੂੰ ਕਿ ਇਹਦੀਆਂ ਗੱਲਾਂ ਨਾਲ ਮੈਨੂੰ ਜੇ ਕ੍ਰੋਧ ਆ ਰਿਹਾ ਤੇ ਇਹਦਾ ਮਤਲਬ ਹਾਲੇ ਮੇਰੇ ਅੰਦਰ ਕ੍ਰੋਧ ਹੈ, ਇਹਦਾ ਹੱਲ ਕਰਾਂ ਮੈਂ। ਕਿਉਂਕਿ ਮੈਂ ਦੂਜੇ ਨੂੰ ਤਾਂ ਬਦਲ ਨਹੀਂ ਸਕਦਾ, ਦੂਜੇ ਨੂੰ ਤਾਂ ਰੋਕ ਨਹੀਂ ਸਕਦਾ, ਪਰ ਮੈਂ ਆਪਣੇ ਆਪ ਨੂੰ ਬਦਲ ਸਕਦਾ ਕਿ ਉਹਦੀਆਂ ਗੱਲਾਂ ਦਾ ਅਸਰ ਮੇਰੇ ਤੇ ਨਾ ਹੋਵੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਅਸੀਂ ਦੇਖਦੇ ਹਾਂ, ਜਿੱਦਾਂ ਅਸੀਂ ਪਹਿਲਾਂ ਵੀ ਇੱਕ ਛੋਟਾ ਜਿਹਾ ਜ਼ਿਕਰ ਕੀਤਾ ਸੀ, ਇੱਥੇ ਵੀ ਕਰਨਾ ਚਾਹਾਂਗੇ ਕਿ ਛੋਟੇ ਛੋਟੇ ਬੱਚੇ ਜਾਪਾਨ ਦੇ ਅੰਦਰ ਨਾ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਦੇਖਿਆ ਕਿ ਪਕੜ ਕੇ ਉੱਥੇ ਨਾ ਮਾਰਸ਼ਲ ਆਰਟ ਸਿਖਾਇਆ ਜਾਂਦਾ ਹੈ। ਉਹ ਛੋਟੇ ਛੋਟੇ ਬੱਚਿਆਂ ਨੂੰ ਪਕੜ ਕੇ, ਉਹਨਾਂ ਦੇ ਸਿਰ ਇਦਾਂ ਫੜ ਕੇ ਨਾ, ਉਹਨਾਂ ਸਾਹਮਣੇ ਜਿੱਦਾਂ ਉਹ ਮੁੱਕੇ ਮਾਰਨ ਵਾਲਾ ਹੁੰਦਾ ਬਾਕਸਿੰਗ ਵਿੱਚ ਬੈਗ, ਉਹਦੇ 'ਚ ਸਿਰ ਮਾਰ ਰਹੇ ਉਹਦੇ ਫੜ ਫੜ ਕੇ ਇਦਾਂ। ਯਾਨੀ ਬੱਚੇ ਵੀ ਅੱਠ ਨੌਂ ਨੌਂ ਸਾਲ ਦੇ, ਦਸ ਦਸ ਸਾਲ ਦੇ, ਦੋ ਦੋ ਬੰਦਿਆਂ ਨੇ ਫੜੇ ਆ ਇਦਾਂ, ਡੰਡਾ ਫੜ ਕੇ ਮਾਰਦੇ ਆ, ਇਦਾਂ ਫੜੇ ਆ। ਇਦਾਂ ਵੀਡੀਓ ਤੇ ਵੀ ਤੁਸੀਂ ਦੇਖ ਸਕਦੇ ਹੋ ਕਿਉਂਕਿ ਕਿ ਕਿੱਦਾਂ ਬੱਚੇ ਰੇਤ ਵਿੱਚ ਹੱਥ ਪਾਉਂਦੇ ਆ, ਗਰਮ ਰੇਤ ਵਿੱਚ, ਕਿੱਦਾਂ ਉਂਗਲੀਆਂ ਤੇ ਡੰਡ ਕੱਢੀ ਜਾਂਦੇ ਨਿੱਕੇ ਨਿੱਕੇ ਬੱਚੇ। ਉਹਨਾਂ ਦੀ ਉਂਗਲੀਆਂ ਇੰਨੀਆਂ ਮਜ਼ਬੂਤ ਕਰਤੀਆਂ, ਸਿਰ ਇੰਨੇ ਮਜ਼ਬੂਤ ਕਰਤੇ ਕਿ ਹੁਣ ਉਹ ਖੜੇ ਐ, ਡੰਡਾ ਮਾਰਦੇ ਐ, ਡੰਡਾ ਟੁੱਟ ਜਾਂਦਾ ਪਰ ਉਹ ਐਦਾਂ ਸਿਰ ਨੂੰ ਕੁਝ ਨਹੀਂ ਹੁੰਦਾ। ਔਰ ਇੱਥੇ ਤੱਕ ਅਸੀਂ ਦੇਖਿਆ ਐਦਾਂ ਖੜੇ ਐ ਕਿ ਉਹ ਡੰਡਾ ਮਾਰਦੇ ਆ ਗਰਦਨ ਤੇ, ਗਰਦਨ ਨੂੰ ਕੁਝ ਨਹੀਂ ਹੁੰਦਾ, ਡੰਡਾ ਟੁੱਟ ਜਾਂਦਾ ਹੈ। ਜਰਾ ਹੁਣ ਗੌਰ ਕਰਨਾ, ਇਹ ਕਿੱਥੇ ਹੈ ਸ਼ਕਤੀ? ਸ਼ਕਤੀ ਤਾਂ ਸਾਰੀ ਅੰਦਰ ਹੀ ਹੈ, ਪਰ ਉਹਨੂੰ ਮਿਹਨਤ ਕਰਕੇ ਪ੍ਰਗਟ ਕਰਨਾ ਪੈਂਦਾ ਹੈ। ਉਹ ਇੰਨਾ ਆਪਣੇ ਆਪ ਨੂੰ ਮਜ਼ਬੂਤ ਬਣਾ ਲੈਂਦੇ ਆ ਕਿ ਡੰਡਿਆਂ ਦਾ ਅਸਰ ਉਹਨਾਂ ਤੇ ਹੋਵੇ ਹੀ ਨਾ। ਤੇ ਇੱਥੇ ਬੰਦਾ ਕੀ ਹੈ ਕਿ ਮਾੜੀ ਜਿਹੀ ਤੁਰੇ ਜਦੋਂ ਜਾਂਦੇ ਨਾ, ਜੇ ਗੋਡਾ ਮੇਜ਼ 'ਚ ਵੱਜ ਜਾਵੇ ਜਾਂ ਕੁਰਸੀ 'ਚ ਵੱਜ ਜਾਵੇ ਜਾਂ ਦਰਵਾਜ਼ੇ 'ਚ ਲੱਗ ਜਾਵੇ, ਗਲਤੀ ਆਪਣੀ ਹੁੰਦੀ ਹੈ, ਕੁਰਸੀ ਨੂੰ ਪਰੇ ਮਾਰ, ਹਟ ਹੈ, ਕਿੱਥੇ ਰੱਖੀ ਹੈ ਕੁਰਸੀ? ਉਹ ਭਾਈ, ਕੁਰਸੀ ਤਾਂ ਵਿਚਾਰੀ ਉੱਥੇ ਹੀ ਸੀ, ਗਲਤੀ ਤਾਂ ਤੇਰੀ ਸੀ, ਤੂੰ ਵੱਜ ਗਿਆ। ਇਹਦਾ ਮਤਲਬ ਤੇਰੇ ਅੰਦਰ ਬਰਦਾਸ਼ਤ ਕਰਨ ਦੀ ਵੀ ਸ਼ਕਤੀ ਹੈ ਨਹੀਂ, ਤਾਂ ਤੇਰੇ ਅੰਦਰ ਸ਼ਾਂਤੀ ਵੀ ਹੈ ਨਹੀਂ ਕਿ ਤੂੰ ਇਦਾਂ ਦੀਆਂ ਸੱਟਾਂ ਚੋਟਾਂ ਨੂੰ ਬਰਦਾਸ਼ਤ ਕਰ ਸਕੇ। ਫਿਰ ਇੱਥੇ ਕਮਜ਼ੋਰ ਕੌਣ ਹੈ? ਕਮਜ਼ੋਰ ਇਨਸਾਨ ਆਪ ਹੈ। ਹੁਣ ਮੈਂ ਦੂਜੇ ਨੂੰ ਤਾਂ ਰੋਕ ਨਹੀਂ ਸਕਦਾ, ਪਰ ਮੈਂ ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾ ਸਕਦਾ ਕਿ ਇਦਾਂ ਦੀਆਂ ਸੱਟਾਂ ਚੋਟਾਂ ਦਾ, ਇਦਾਂ ਦੀਆਂ ਪਰੇਸ਼ਾਨੀਆਂ ਦਾ, ਇਦਾਂ ਦੇ ਬੋਲਾਂ ਦਾ ਅਸਰ ਮੇਰੇ ਤੇ ਨਾ ਹੋਵੇ, ਕਿਉਂਕਿ ਮੈਂ ਆਪਣੇ ਆਪ ਨੂੰ ਬਦਲ ਸਕਦਾ, ਉਹ ਮੇਰੇ ਹੱਥ 'ਚ ਹੈ। ਕਿਸੇ ਦੂਜੇ ਨੂੰ ਬਦਲਣਾ ਮੇਰੇ ਹੱਥ 'ਚ ਨਹੀਂ ਹੈ।